ਹਾਂ, ਇਹ ਝੁਨੀਰ ਤੇ ਸਰਦੂਲਗੜ੍ਹ ਦੋ ਸਾਹਮਣੇ।
ਅੱਛਾ ਅੱਛਾ ਤਹਿਸੀਲਦਾਰ, ਹਾਂ।
ਤਹਿਸੀਲਦਾਰ ਪਰਮਾਨੈਂਟ।
ਪਰਮਾਨੈਂਟ ਦਿਓ।
ਉਹ ਕਰ
ਇੰਤਕਾਲ ਕਰਾਉਣ ਲਈ ਸਾਨੂੰ ਬੁਢਲਾਡੇ ਜਾਣਾ ਪੈਂਦਾ ਜੀ, ਉਹ ਪਾਵਰ ਨਹੀਂ ਜੀ ਇਹਨਾਂ ਕੋਲ।
ਅੱਛਾ, ਸਭ ਤਹਿਸੀਲ ਹੈ?
ਹਾਂਜੀ, ਸਬ ਡਿਵੀਜ਼ਨ ਹੈ ਜੀ ਆਪਣੀ।
ਪੜੇ ਪੜੇ ਪੜੇ।
ਪ੍ਰਸ਼ਾਸਨ ਵਧੀਆ ਕੰਮ ਕਰਦਾ, ਇੱਥੇ ਕੰਮ ਬਹੁਤ ਹੈ ਇਸ।
ਨਹੀਂ, ਕੋਈ ਪੈਸੇ ਪੂਸੇ ਵਾਲਾ
ਨਹੀਂ ਨਹੀਂ,
ਉਹ ਮਸਲਾ ਨਹੀਂ ਜੀ, ਉਹ ਮਸਲਾ ਨਹੀਂ।
ਨਾ ਜੀ
ਨਾ
ਬਹੁਤ ਵਧੀਆ।
ਪਹਿਲਾਂ ਹੁੰਦੇ ਸੀ, ਤੁਹਾਡੇ ਰਾਜ ਕੰਮ ਖਤਮ ਹੋ ਗਏ ਜੀ, ਬਿਲਕੁਲ। ਅਸੀਂ ਬਹੁਤ ਖੁਸ਼ ਹਾਂ ਜੀ।
ਇੱਕ ਸਰ ਇਹ ਹੈ ਥੋੜਾ
ਆਮ ਆਦਮੀ ਪਾਰਟੀ
ਜਿੰਦਾਬਾਦ। ਸਰ, ਇੱਕ ਡਰੱਗ ਤੇ ਥੋੜੀ ਜੀ।
ਹਾਂ, ਉਹ ਤਾਂ ਕਰ ਉਹ ਤਾਂ ਕਰ ਫਰਦ ਫੁਰਦ ਦਾ ਜਾਂ ਕੋਈ ਉਹ ਕੋਈ ਦਿੱਕਤ ਨਹੀਂ ਹੁੰਦੀ?
ਨਹੀਂ, ਕੋਈ ਦਿੱਕਤ ਨਹੀਂ ਆਉਂਦੀ, ਫਰਦ ਕੇਂਦਰ ਬਣਿਆ ਜੀ।
ਨੈਟ ਖਰਾਬ ਹੈ ਤੇ ਨੈਟ ਦਾ ਨਹੀਂ ਸੁਵਿਧਾ, ਫਰਦਾ ਦਿੰਦੇ ਨਹੀਂ, ਪੰਜ ਛੇ ਦਿਨ ਹੋ ਗਏ।
ਅੱਛਾ, ਇੱਥੇ ਇੰਟਰਨੈਟ
ਦੀ ਪ੍ਰੋਬਲਮ ਆਉ, ਅਫਸਰਾਂ ਦੀ ਨਹੀਂ, ਨੈਟ ਨਹੀਂ ਚੱਲਦਾ।
ਅੱਛਾ।
ਹਾਂ, ਪੰਜ ਪੰਜ ਦਿਨ ਹੋ ਗਏ ਜੀ।
ਪਤਾ ਕਰ ਲੈਂਦੇ। ਪਤਾ ਕਰ ਲਓ। ਕਹਿੰਦੇ ਨੈਟ ਨਹੀਂ ਚੱਲ ਰਿਹਾ ਇੱਥੇ ਵਧੀਆ, ਪ੍ਰੋਬਲਮ ਫਰਦਾ ਫੁਰਦਾ ਕੱਢਣ ਚ ਪ੍ਰੋਬਲਮ ਆਉਂਦੀ?
ਹਾਂ, ਨੈਟ ਦੀ ਤਾਂ ਪ੍ਰੋਬਲਮ ਚੱਲ
ਹੈਗੀ, ਕਾਫੀ ਪ੍ਰੋਬਲਮ ਹੈ ਜੀ।
ਕਾਫੀ ਜ਼ਿਆਦਾ।
ਇੱਕ ਝੁਨੀਰ ਨਾਲੇ
ਉਹ ਸਿਸਟਮ ਜਿਹਾ ਕਹਿੰਦੇ ਬੜਾ ਸਲੋ ਚੱਲਦਾ ਪਿਆ, ਇਹ ਕਹਿੰਦੇ ਹੁੰਦੇ ਤਹਿਸੀਲਦਾਰ ਸਾਹਿਬ ਵੀ ਹੈ ਨਹੀਂ।
ਉਹੀ ਕਹਿੰਦੇ ਸੱਚੀ, ਝੁਨੀਰ ਵਾਲਿਆਂ ਕੋਲੇ ਹੀ ਇੱਥੇ ਚਾਰਜ।
ਇੱਥੇ ਚਾਰਜ ਹੈ?
ਐਡੀਸ਼ਨਲ ਚਾਰਜ ਹੈ।
ਐਡੀਸ਼ਨਲ ਚਾਰਜ ਹੈ ਸਰ, ਇੱਥੇ ਪਰਮਾਨੈਂਟ।
ਕਾਫੀ ਟਾਈਮ ਤੋਂ ਹੀ ਨਹੀਂ ਇੱਥੇ ਹੈਗੀ ਅਪਾਇੰਟਮੈਂਟ ਦਾ ਕੋਈ ਰੈਗੂਲਰ।
ਡੀਲਰ ਤਾਂ ਦੋ ਚਾਹੀਦੇ ਜੀ, ਇੱਕ ਵੀ ਨਹੀਂ।
ਅਰੇ ਜਿਸ ਹਿਸਾਬ ਨਾਲ ਕੰਮ ਲੋਕ ਆਏ ਹੋਏ।
ਹਾਂਜੀ ਹਾਂਜੀ।
ਮੈਂ ਕਰਦਾ ਗੱਲ।
ਠੀਕ ਹੈ, ਠੀਕ ਠੀਕ ਠੀਕ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਬੇਟਾ? ਕਿਹੜੀ ਕਲਾਸ ਪੜ੍ਹਦਾ? ਫਸਟ। ਅੱਛਾ, ਗਿਆ ਵੈਰੀ। ਕਿਹੜਾ ਪਿੰਡ ਹੈ ਜੀ? ਟਿੱਬੇ। ਟਿੱਬੇ। ਕੀ ਕੰਮ ਆਏ ਸੀ? ਅੱਛਾ, ਹੋ
ਹੀ ਕਰਾਉਣੇ ਪੋਤੀ ਆ ਪੋਤਾ।
ਉਹ ਤਾਂ ਅੱਛਾ ਹੋ ਗਈ, ਹੋ ਗਈ, ਹਜੇ ਆ ਬਾਰੀ ਆਊਗੀ ਹੈ ਨਾ? ਅੱਛਾ, ਕੋਈ ਕਿਸੇ ਨੇ ਕੋਈ ਕਾਗਜ਼ ਕੁਝ ਕੋਈ ਕਮੀ ਤਾਂ ਨਹੀਂ?
ਨਹੀਂ ਨਹੀਂ ਨਹੀਂ।
ਅੱਛਾ, ਮੈਂ ਕਰ ਦਿੰਦਾ। ਸਤਿ ਸ਼੍ਰੀ ਅਕਾਲ। ਰਜਿਸਟਰੀ ਕਰਾਉਣੀ ਹੈ ਸਾਰੀ?
ਹਾਂਜੀ ਹਾਂਜੀ।
ਪੱਖਿਆਂ ਪੁੱਖਾਂ ਦਾ, ਕੁਰਸੀਆਂ ਦਾ ਬੜਾ ਬੁਰਾ ਹਾਲ ਹੈ ਸਾਡੇ ਤਹਿਸੀਲਦਾਰ ਦਾ ਜੀ, ਮਾੜਾ ਜਿਹਾ ਧਿਆਨ ਰੱਖੋ।
ਨਹੀਂ, ਮੈਂ ਕਰ ਦਿੰਦਾ ਅੱਜ ਇਸੇ ਕੰਮ ਇਹ- ਇਸੇ ਕਰਕੇ ਆਇਆ ਮੈਂ।
ਸਾਰੇ ਖੜ ਕੇ ਹੀ ਮੁੜ ਜਾਂਦੇ ਜੀ ਇੱਥੇ। ਹਾਂਜੀ, ਇਹ ਕਰੋ ਜੀ, ਬੜਾ ਬੁਰਾ ਹਾਲ ਹੈ।
ਨਹੀਂ, ਮੈਂ ਇਹੀ ਚੈੱਕ ਕਰਨ ਆਇਆ।
ਹਾਂਜੀ,
ਕਰੋ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਚੱਲ ਰਿਹਾ ਇੱਥੇ? ਇੱਥੇ ਕੀ?
ਤੇ ਇੱਕ ਨੈਟ ਦੀ ਥੱਲੋਂ ਲਿਆ ਵਾ ਜੀ, ਉਹ ਬੰਦ ਹੋ ਜਾਂਦਾ ਬਾਰ ਬਾਰ। ਨੈਟ ਪਲੱਸ ਦਾ ਨੈਟ ਹੈ ਜੀ, ਪਿੱਛੋਂ ਬੰਦ ਹੋ ਜਾਂਦਾ ਸਾਰਾ।
ਹੂੰ ਹੂੰ ਉਹ ਤਾਂ ਕਹਿੰਦੇ ਸੀ ਫਰਦਾਂ ਨਿਕਲਦੀਆਂ ਕਈ ਕਈ।
ਹਾਂ ਜੀ, ਫਰਦਾ ਵੀ ਉਹ ਇਸੇ ਕਰਕੇ ਹੀ ਨਿਕਲਦੀ ਸਰ, ਨੈਟ ਕਰਕੇ।
ਹੂੰ ਅੱਛਾ।
ਤੇ ਇੱਕ ਕਹਿੰਦੇ ਸੀ ਕਮੀ ਪੋਸਟਾਂ ਦੀ ਕਮੀ ਹੈ ਨਾ, ਝੁਨੀਰ ਨਾਲ ਵੀ ਮੇਰੇ ਖਿਆਲ ਐਡੀਸ਼ਨਲ ਚਾਰਜ ਹੈ।
ਹਾਂ ਸਾਹਿਬ ਦੀ।
ਹੂੰ। ਬਾਕੀ ਬਾਹਰ ਉਹਦਾ ਕਹਿੰਦੇ ਸੀ ਪੱਖੇ ਪੁੱਖੇ ਨਹੀਂ ਚੱਲਦੇ।
ਅਜੇ ਤਾਂ ਟਾਈਮ ਜਿਹਾ ਹੋਇਆ ਨਹੀਂ, ਚਲਵਾ ਦਿਆਂਗੇ ਸਰ ਪੱਖੇ ਜੇ ਵੈਸੇ ਕੋਈ ਖਰਾਬ ਨਹੀਂ ਹੋਏਗੀ।
ਨਹੀਂ, ਮਤਲਬ ਆਹ ਕਹਿੰਦੇ ਸੀ ਨੰਬਰਦਾਰ ਸਾਰੇ
ਉਹ ਤਾਂ ਹੁਣ ਜਦੋਂ ਟਾਈਮ ਆਊਗਾ ਉਦੋਂ ਚੱਲ ਹੀ ਜਾਣਗੇ।
ਅੱਜ ਪਹਿਲਾਂ ਮੈਂ ਚੀਮਾ ਮੰਡੀ ਗਿਆ ਸੀ, ਉੱਥੇ ਵੀ ਨਵੀਂ ਸਬ ਤਹਿਸੀਲ ਬਣੀ ਹੈ। ਉਹ ਪਿਛਲੇ ਕੁਝ ਦਿਨ ਪਹਿਲਾਂ ਹੀ ਵਰਕਿੰਗ ਕੰਡੀਸ਼ਨ ਚ ਆਈ ਹੈ। ਉੱਥੇ ਵੀ ਚੈੱਕ ਕਰਨਾ ਸੀ ਕਿ ਫਰਦਾਂ ਵਗੈਰਾ ਟਾਈਮ ਤੇ ਨਿਕਲ ਰਹੀਆਂ ਨੇ, ਰਜਿਸਟਰੀਆਂ ਟਾਈਮ ਤੇ ਹੋ ਰਹੀਆਂ ਨੇ, ਪਟਵਾਰੀ ਜਿਹੜੇ ਨੇ ਉਹ ਬਕਾਇਦਾ ਤੌਰ ਤੇ ਉਹਨਾਂ ਦੇ ਪਟਵਾਰੀਆਂ ਦਾ ਇੱਕ ਪ੍ਰੋਪਰ ਇੱਕ ਵਰਕ ਰੂਮ ਦਿੱਤਾ ਹੋਇਆ ਉਹਨਾਂ ਨੂੰ, ਪ੍ਰੋਪਰ ਮਕਾਨ ਦਿੱਤਾ ਤਿਆਰ ਕਰ। ਸੋ ਬੜੇ ਖੁਸ਼ ਨੇ ਉੱਥੇ ਲੋਕ। ਬਾਅਦ 'ਚ ਮੈਂ ਉੱਥੇ ਹਸਪੀਟਲ 'ਚ ਵੀ ਗਿਆ ਸੀ, ਉਹ ਬਣ ਰਿਹਾ ਹੈ ਜੀ, ਉਹਦੀ ਤੀਹ ਛੇ ਆਉਣ ਵਾਲੀ ਤੀਹ ਛੇ ਉਹਦੀ ਡੈਡਲਾਈਨ ਹੈ। ਪਹਿਲਾਂ ਤਾਂ ਉੱਥੇ ਹਸਪੀਟਲ ਹੈ ਨਹੀਂ ਸੀ, ਹੁਣ ਉੱਥੇ ਵੀਹ ਬੈੱਡ ਦਾ hospital, emergency, dentist, O P D, I P I P D ਸਾਰਾ ਸ਼ੁਰੂ ਹੋਣ ਲੱਗਿਆ। ਉਸ ਤੋਂ ਬਾਅਦ ਮੈਂ ਇੱਥੇ ਕੋਰਟ 'ਚ ਆਇਆ, ਮੈਂ ਆਮ ਲੋਕਾਂ ਨੂੰ ਪੁੱਛਿਆ ਪਹਿਲਾਂ ਕੌਣ ਸਾ ਮੈਂ ਕੋਈ ਇੱਥੇ ਛਾਪਾ ਮਾਰਨ ਨਹੀਂ ਆਇਆ, ਮਤਲਬ ਕਮੀਆਂ ਦੇਖਣ, ਕਿਉਂਕਿ ਸਾਡੀ ਸਰਕਾਰ ਹੈ, ਜੇ ਕਮੀ ਹੋਊਗੀ ਪੂਰੀ ਕਰਾਂਗੇ। ਕਮੀਆਂ ਦੇ ਵਿੱਚ ਮੈਨੂੰ ਇੱਕ ਦੋ ਗੱਲਾਂ ਪਤਾ ਲੱਗੀਆਂ। ਇੱਕ ਤਾਂ ਇੱਥੇ ਤਹਿਸੀਲਦਾਰ ਜਿਹੜਾ ਉਹਦੀ ਪੋਸਟ ਘੱਟ ਹੈ, ਜਿਹੜੇ ਪੱਕੀ ਪੋਸਟ ਹੈ ਉਹਨਾਂ ਨੂੰ ਹਾਈ ਕੋਰਟ ਵਗੈਰਾ ਕਾਗਜ਼ ਲੈ ਕੇ ਜਾਣਾ ਪੈਂਦਾ, ਜਿਵੇਂ ਅੱਜ ਗਏ ਹੋਏ। ਤਾਂ ਇੱਥੇ ਫਿਰ ਨਾਇਬ ਤਹਿਸੀਲਦਾਰ ਹੈ, ਝੁਨੀਰ ਨਾਲ ਅਟੈਚ ਹੈ, ਉਹ ਝੁਨੀਰ ਤੋਂ ਵੀ ਝੁਨੀਰ ਵੀ ਉਹੀ ਦੇਖਦੇ ਨੇ।
ਉਹੀ ਦੇ ਦੇ।
ਤੇ ਇੱਥੇ ਫਿਰ ਨਾ ਰਜਿਸਟਰੀਆਂ ਲੇਟ ਹੋ, ਉਹ ਇੱਕ ਪੱਕਾ ਤਹਿਸੀਲਦਾਰ ਅੱਜ ਹੀ ਮੈਂ ਜਾ ਕੇ ਉਹ ਜਿਹੜਾ ਰੈਵਨਿਊ ਡਿਪਾਰਟਮੈਂਟ ਨੂੰ ਮੈਂ ਬੁਲਾ ਕੇ,
ਜਿਵੇਂ ਹਸਪੀਟਲ ਗਏ ਸੀ ਜੀ, ਉੱਥੇ ਵੀ ਡਾਕਟਰਾਂ ਦੀ ਬਹੁਤ ਘਾਟ ਹੈ ਜੀ।
ਹਾਂ ਮਤਲਬ ਦੇਖੋ ਸਿਸਟਮ ਨੂੰ ਠੀਕ ਕਰਨ ਵਾਸਤੇ ਟਾਈਮ ਲੱਗਦਾ ਪਰ ਹੋ ਹੀ ਜਾਂਦਾ ਰੋਜ਼ ਕੋਈ ਨਾ ਕੋਈ। ਜਿਵੇਂ ਹੁਣ ਅੱਜ ਇੱਥੇ ਆ ਗਏ, ਕੱਲ ਤੋਂ ਤੁਹਾਨੂੰ ਇੱਥੇ ਤਹਿਸੀਲਦਾਰ ਵੀ ਪੱਕਾ ਮਿਲੂਗਾ। ਤੇ ਨਾਲ ਇੱਕ ਇੱਥੇ ਪ੍ਰੋਬਲਮ ਹੈ ਨੈਟ ਦੀ, ਇੱਥੇ ਨੈਟ ਸਲੋ ਹੈ ਤਾਂ ਉਹ ਫਰਦਾਂ ਨਿਕਲਣ 'ਚ ਟਾਈਮ ਲੱਗਦਾ। ਤੇ ਅੱਜ ਕੱਲ੍ਹ ਤਾਂ ਕੋਈ ਨੈਟ ਦੀ ਪ੍ਰੋਬਲਮ ਹੀ ਨਹੀਂ ਹੋਣੀ ਚਾਹੀਦੀ ਕਿਤੇ, ਮੋਟਰਾਂ ਦੇ ਕੋਠਿਆਂ ਤੇ ਜਿਹੜਾ ਨੈਟ
ਹਾਂਜੀ।
ਮਾਨ ਸਾਹਿਬ, ਸਾਡੇ ਇੱਥੇ ਸਕੂਲ ਆਫ ਐਮੀਨੈਂਸ the building ਵੀ ਹਜੇ ਜਿਹੜੀ ਉਹ ਬਣੀ ਨਹੀਂ, ਕਾਫੀ ਚਿਰ ਪਹਿਲਾਂ ਅਨਾਉਂਸ ਹੋਇਆ ਸੀ, ਪਰ ਬੱਟੇ ਬੱਚੇ ਉਸੇ ਪੁਰਾਣੇ ਸਕੂਲ ਦੀ ਬਿਲਡਿੰਗ 'ਚ ਬੈਠ ਰਹੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਚੱਲਦਾ। ਹੂੰ ਨਹੀਂ, ਅਸੀਂ ਦੇਖੋ ਹੈਲਥ, ਐਜੂਕੇਸ਼ਨ ਤੇ ਇਨਫਰਾਸਟ੍ਰਕਚਰ, ਇਹ ਸਾਡੀਆਂ ਤਿੰਨ ਪ੍ਰਾਇੋਰਟੀਆਂ ਨੇ।
ਜੀ ਜੀ
ਜਿੱਥੇ ਜਿੱਥੇ ਵੀ ਆਈ ਜਾਂਦੇ ਆ, ਸਾਨੂੰ ਕਈ ਵਾਰੀ ਸਮੈਸਟਰ ਸ਼ੁਰੂ ਹੋ ਜਾਂਦਾ ਹੈ, ਉਹਦੇ ਦੌਰਾਨ ਆਪਾਂ ਜ਼ਿਆਦਾ ਕੰਸਟਰਕਸ਼ਨ ਨਹੀਂ ਕਰ ਸਕਦੇ।
ਜੀ ਜੀ।
ਹੁਣ ਪੇਪਰ ਸ਼ੁਰੂ ਹੋ ਜਾਣਗੇ ਕੱਲ ਤੋਂ ਪਲੱਸ ਟੂ ਵਾਲਿਆਂ ਦੇ।
ਹਾਂਜੀ।
ਸੋ ਜਿਵੇਂ ਜਿਵੇਂ ਬਣੀ ਜਾਣਗੇ, ਜਿਵੇਂ ਜਿਵੇਂ ਸਾਨੂੰ ਮੌਕਾ ਮਿਲ ਜਾਊਗਾ, ਛੁੱਟੀਆਂ 'ਚ ਜਿਹੜਾ ਬੱਚਿਆਂ ਦੇ ਤਾਂ ਸਮਰ ਕੈਂਪ ਵਗੈਰਾ ਲੱਗੇ ਹੁੰਦੇ ਨੇ, ਉਹ ਤੋਂ ਜ਼ਿਆਦਾ ਕੰਸਟਰਕਸ਼ਨ ਹੋ ਸਕਦੀ ਹੈ। ਸੜਕਾਂ ਜਿਹੜੀਆਂ ਨੇ ਉਹ ਦਸੰਬਰ, ਜਨਵਰੀ, ਫਰਵਰੀ ਬਣੀ ਨਹੀਂ ਸਕਦੀਆਂ ਕਿਉਂਕਿ ਠੰਡ ਹੈ, ਲੁੱਕ ਜੰਮ ਜਾਂਦੀ ਹੈ। ਸੋ ਹੁਣ ਜਿੰਨੀਆਂ ਵੀ ਸੜਕਾਂ ਦੀ ਵੀ ਆਲੇ ਦੁਆਲੇ ਪਿੰਡਾਂ ਦੀ ਸੜਕਾਂ ਦਾ ਵੀ ਸਾਡੇ ਕੋਲ ਕਾਫੀ ਬਜਟ ਹੈਗਾ।
ਸਰ, ਸਰਦੂਲਗੜ੍ਹ ਦਾ ਸਭ ਤੋਂ ਵੱਡਾ ਮਸਲਾ ਇਹ ਆ, ਜਦੋਂ ਅਹ, ਜਿਹੜੀ ਸੜਕ ਬਣੀ ਸੀ ਉਸ ਤੋਂ ਬਾਅਦ ਉਹਦੇ 'ਚ ਖਾਲੀਆਂ ਪੱਟ ਕੇ ਪਾਈਪਾਂ ਪਾਈਆਂ ਜਾਂ ਤਾਰਾਂ ਪਾਈਆਂ, ਉਹ ਅਜੇ ਵੀ ਬਹੁਤ ਹਾਦਸਿਆਂ ਦਾ ਕਾਰਨ ਹੈ ਜੀ।
ਅਸੀਂ ਨਹੀਂ, ਮੈਂ ਅਸੀਂ ਸਾਰੇ ਡਿਪਾਰਟਮੈਂਟਾਂ ਨੂੰ ਇਹ ਗੱਲ ਕਹੀ ਹੈ ਕਿ ਜਿੱਥੇ ਵੀ ਸੜਕ ਬਣਾਉਣੀ ਹੈ ਉਹ ਪਹਿਲਾਂ ਦੂਜੇ ਡਿਪਾਰਟਮੈਂਟਾਂ ਤੋਂ ਪੁੱਛੇ ਕਿ ਕਿਸੇ ਨੇ ਸੀਵਰੇਜ ਤਾਂ ਨਹੀਂ ਪਾਉਣਾ, ਕਿਸੇ ਨੇ ਟੈਲੀਫੋਨ ਦੀਆਂ ਤਾਰਾਂ ਤਾਂ ਨਹੀਂ ਪਾਉਣੀਆਂ।
ਇੱਕ ਸੀਵਰੇਜ।
ਮੈਂ ਆਪ ਹੀ ਇਹ ਗੱਲਾਂ ਆਪਣੀਆਂ ਸੀਡੀਆਂ 'ਚ ਕਹਿੰਦਾ ਰਿਹਾ ਕਿ ਮੂਹਰੇ ਮੂਹਰੇ ਸੜਕ ਬਣੀ ਜਾਂਦੀ ਹੁੰਦੀ ਹੈ, ਪਿੱਛੇ ਟੈਲੀਫੋਨ ਵਾਲੇ ਖੜੇ ਹੁੰਦੇ ਨੇ, ਛੇਤੀ ਬਣਾਓ ਅਸੀਂ ਪੱਟਣੀ ਹੈ,
ਹਾਂ, ਪਤਾ ਨਹੀਂ।
ਇੱਥੇ ਮਾਨ ਸਾਹਿਬ ਇਹੀ ਹਾਲਾਤ ਹੋਏ।
ਕਿਉਂਕਿ ਥੱਲੋਂ ਦੀ ਤਾਰਾਂ ਪਾਉਣੀਆਂ।
ਹਾਂਜੀ, ਇਹੀ ਹੈ ਸਰ, ਇਹੀ ਹੋਇਆ।
ਉਹੀ ਉਹੀ ਸੋ ਮੈਂ ਉਹਨਾਂ ਨੂੰ ਕਿਹਾ ਵੀ ਤਾਲਮੇਲ ਰੱਖਣਾ। ਉਹ ਮਹਿਕਮੇ ਖਾਸ ਤੌਰ ਤੇ ਜਿਹੜੀ ਸੜਕ ਦੇ ਅੰਡਰਗਰਾਉਂਡ ਕੋਈ ਪਾਈਪ, ਕੋਈ ਸੀਵਰੇਜ, ਕੋਈ ਕੋਈ ਟੈਲੀਫੋਨ ਦੀ ਲਾਈਨ, ਕੋਈ ਵੀ ਕੋਈ ਇੰਟਰਨੈਟ ਦੀ ਲਾਈਨ, ਪਹਿਲਾਂ ਉਹਨਾਂ ਤੋਂ ਪੁੱਛ ਲਓ ਕਿ ਅਸੀਂ ਸੜਕ ਬਣਾਉਣੀ ਹੈ, ਤੁਸੀਂ ਇਹ ਪਹਿਲਾਂ ਪਹਿਲਾਂ ਪਾ ਲਓ, ਉਹ ਤੋਂ ਉੱਤੋਂ ਸੜਕ ਬਣੇ ਤਾਂ ਕਿ
ਹਾਂ
ਪੰਜਾਬ ਦੀ ਨੁਹਾਰ ਬਦਲਣ ਵਾਸਤੇ ਵੱਡਾ ਕਦਮ ਕੀ ਚੁੱਕਿਆ?
ਹਰ ਰੋਜ਼ ਆ ਨੁਹਾਰ ਹੀ ਬਦਲਣ ਦਾ ਆਹੀ ਕਦਮ ਨੇ ਜੀ। ਕਦਮ ਤਾਂ ਮੇਰੇ ਛੋਟੇ ਛੋਟੇ ਨੇ, ਪਰ ਇਹ ਕਦਮ ਜਦੋਂ ਆਮ ਲੋਕਾਂ ਚ ਆਉਂਦੇ ਨੇ ਉਦੋਂ ਵੱਡੇ ਬਣਾ ਦਿੰਦੇ ਲੋਕ। ਠੀਕ ਹੈ ਨਾ? ਇਹ ਤੋਂ ਪਹਿਲਾਂ ਇੱਥੇ ਕਦੇ ਕੋਈ ਮੁੱਖ ਮੰਤਰੀ ਆਏ ਆਇਆ ਐ ਪੌੜੀਆਂ 'ਚ ਖੜ ਕੇ ਗੱਲ ਕੀਤੀ ਉਹਨੇ ਕਦੇ?
ਨਹੀਂ ਨਹੀਂ, ਨਹੀਂ ਕੀਤੀ।
ਉਹਨਾਂ ਨੂੰ ਟਾਈਮ ਉਹਨਾਂ ਨੂੰ ਟਾਈਮ ਨਹੀਂ ਲੱਗਦਾ ਸੀ। ਉਹ ਮਹਿਲਾਂ ਵਾਲੇ ਲੋਕ ਨੇ, ਉਹਨਾਂ ਨੂੰ ਕੀ ਪਤਾ ਸਰਦੂਲਗੜ੍ਹ ਦੀ ਕਚਹਿਰੀ ਕਿੱਥੇ ਹੈ, ਸਰਦੂਲਗੜ੍ਹ ਦਾ ਹਸਪਤਾਲ ਕਿੱਥੇ ਹੈ, ਸਕੂਲ ਦੀ ਕੀ ਪ੍ਰੋਬਲਮ ਹੈ।
ਹਾਂਜੀ ਹਾਂਜੀ
ਤੁਸੀਂ ਮੈਨੂੰ ਸਾਰੀਆਂ ਦੱਸਦੇ, ਮੈਂ ਇਹੀ ਕੰਮ ਕਰਨਾ ਹੈ।
ਹਾਂਜੀ
ਦੇਖੋ, ਮੈਂ ਪਹਿਲਾਂ ਜ਼ਿਆਦਾ ਪਬਲਿਸਿਟੀ ਨਹੀਂ ਕੀਤੀ ਕਿ ਮੈਂ ਆ ਰਿਹਾ, ਨਹੀਂ ਤਾਂ ਠੀਕ ਕਰ ਲੈਂਦੇ ਆ, ਮੈਨੂੰ ਦਿਖਾਉਣ ਵਾਸਤੇ ਠੀਕ ਕਰ ਲੈਂਦੇ।
ਹਾਂਜੀ ਹਾਂਜੀ ਹਾਂਜੀ।
ਅਸੀਂ ਕਹਿੰਦੇ ਕਿਸੇ ਹੋਰ ਸ਼ਹਿਰ ਦਾ, ਜਾਂਦੇ ਕਿਸੇ ਹੋਰ ਸ਼ਹਿਰ, ਤਾਂ ਕਿ ਉਹਨਾਂ ਨੂੰ ਇਹ ਨਾ ਲੱਗੇ ਕਿ ਆਪ ਜੇ ਹੁਣ ਕੱਲ੍ਹ ਹੀ ਦੱਸ ਦਿੰਦਾ ਮੈਂ, ਸਾਰਾ ਕੁਝ ਠੀਕ ਹੋ ਜਾਂਦਾ, ਇੰਟਰਨੈਟ ਵੀ ਠੀਕ ਹੋ ਜਾਂਦਾ, ਆ ਵੀ ਤਾਰਾਂ ਤੂਰਾਂ ਸਾਰੇ ਠੀਕ ਕਰ ਲੈਂਦੇ।
ਹੋਰ ਹਾਂ, ਉਹ ਤਾਂ ਹੂਟਰ ਸੁਣ ਕੇ ਨਾ ਜੀ ਅਸੀਂ ਦੇਖਿਆ ਵੀ ਸਾਰਾ ਗਏ ਲੱਗਦਾ, ਉਹ ਕੁਦਰਤੀ ਸੱਚੀਓ ਆ ਗਏ ਤੁਸੀਂ।
ਫਿਰ ਠੀਕ ਹੈ ਨਾ? ਸੋ ਤੁਹਾਨੂੰ ਵੀ ਸੀ, ਸੌਰੀ ਮੈਂ ਬਹੁਤ ਸ਼ਾਰਟ ਟਾਈਮ ਤੇ ਬੁਲਾਇਆ, ਪਰ ਮੈਂ ਇਸ ਤਰ੍ਹਾਂ ਜਾਂਦਾ ਰਹਿਣਾ।
ਹਾਂਜੀ
ਸਕੂਲਾਂ 'ਚ ਵੀ ਕਿਤੇ ਖੜ ਜਾਂਦੇ ਆ, ਕਿਤੇ ਜਾਂਦੇ ਜਾਂਦੇ ਕੋਈ ਲੋਕ ਵੀ ਖੜੇ ਨੇ, ਕੋਈ ਮੰਗ ਪੱਤਰ ਦੇਣਾ ਚਾਹੁੰਦੇ ਨੇ, ਮੇਰੇ ਲਈ ਤਾਂ ਸਾਰੇ ਲੋਕ ਇੱਕੋ ਜਿਹੇ ਨੇ। ਸੋ ਇੱਕ ਸਿਸਟਮ ਬਦਲਣ ਦਾ ਜਿਹੜਾ ਅਸੀਂ ਤਹੱਈਆ ਕੀਤਾ, ਬਦਲਾਂਗੇ। ਔਰ ਜੋ ਜੋ ਸਾਨੂੰ ਕਮੀਆਂ ਪਤਾ ਲੱਗ, ਮੈਂ ਫੇਰ ਦੁਬਾਰੇ ਕਹਿਣਾ, ਮੈਂ ਕੋਈ ਛਾਪਾ ਮਾਰਨ ਆਇਆ। ਛਾਪਾ ਤਾਂ ਉਹ ਹੁੰਦਾ ਨਾ ਵੀ ਮੈਂ ਕਿਸੇ ਨੂੰ ਫੜਨ ਆਇਆ ਹੋਵਾਂ, ਮੈਂ ਤਾਂ ਪੁੱਛਣ ਆਇਆ।
ਹਾਂ
ਮੈਂ ਤਹਿਸੀਲਦਾਰ ਸਾਹਿਬ ਤੋਂ ਪੁੱਛਿਆ, ਡੀਸੀ ਸਾਹਿਬ ਨਾਲ ਖੜੇ ਨੇ ਕਿ ਕੀ ਕਮੀਆਂ ਨੇ ਦੱਸੋ, ਅਸੀਂ ਪੂਰੀਆਂ ਕਰਾਂਗੇ।
ਇੱਕ ਮਾਨ ਸਾਹਿਬ, ਜਿਹੜੇ ਡਿਪੋਰਟ ਹੋਏ ਅਮਰੀਕਾ ਤੋਂ, ਉਹਨੂੰ ਅੰਮ੍ਰਿਤਸਰ ਸਾਹਿਬ ਹੀ ਪੰਜਾਬ 'ਚ ਹੀ ਕਿਉਂ ਲਾਇਆ ਜਾ ਰਿਹਾ, ਜਦੋਂ ਕਿ ਸਿੱਧੀਆਂ ਉਡਾਨਾਂ ਪਹਿਲਾਂ ਬੰਦ ਨੇ?
ਮੈਂ ਉੱਥੇ ਮੈਂ ਤਾਂ ਮੈਂ ਤਾਂ ਉੱਥੇ ਜਾ ਕੇ ਅੰਮ੍ਰਿਤਸਰ ਜਾ ਕੇ ਵਿਰੋਧ ਕੀਤਾ। ਮੈਂ ਤਾਂ ਨੈਸ਼ਨਲ ਲੈਵਲ ਤੇ ਜਿਹੜਾ ਟੀਵੀ ਨੇ ਚਲਾਇਆ ਵੀ ਹੈ, ਠੀਕ ਹੈ ਨਾ?
ਤੁਸੀਂ ਤਾਂ ਬੋਲੇ ਵੀ ਨਹੀਂ ਤੁਸੀਂ ਤਾਂ ਜੀ।
ਤੇ ਪਰ ਮੈਨੂੰ ਹੁਣ ਲੱਗਦਾ ਕਿ ਉਸ ਵਿਰੋਧ ਤੋਂ ਦਾ ਅਸਰ ਇਹ ਹੋਊਗਾ, ਅਗਲਾ ਜਹਾਜ਼ ਜਿਹੜਾ ਜੇ ਕੋਈ ਆਊਗਾ ਤਾਂ ਉਹ ਘੱਟੋ ਘੱਟ ਅੰਮ੍ਰਿਤਸਰ ਜਾਂ ਪੰਜਾਬ 'ਚ।
ਸਭ ਜਿਹੜੇ ਨੌਜਵਾਨ ਮੁੰਡੇ ਮੁੜੇ ਆ, ਇਹਨਾਂ ਨੂੰ ਕੋਈ ਮੁੜ ਵਸੇਬ ਲਈ ਕੋਈ ਸਰਕਾਰ ਸਹਾਇਤਾ ਕਰੂ ਜੀ?
ਹਾਂ ਹਾਂ, ਇਹ ਬਹੁਤ ਵਧੀਆ ਕੁਐਸਚਨ ਤੁਹਾਡਾ ਕਿ ਕਿਤੇ ਉਹ ਡਿਪਰੈਸ਼ਨ 'ਚ ਨਾ ਚਲੇ ਜਾਣ। ਕਈ ਵਾਰੀ ਪਿੰਡ ਦੇ ਲੋਕ ਜਾਂ ਪਿੰਡ ਦੇ ਸ਼ਰੀਕੇ ਵਾਲੇ ਮਿਹਣੇ ਮਾਰਨ ਲੱਗ ਜਾਂਦੇ ਹਨਾ ਵੀ।
ਹਾਂਜੀ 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 ਬਿਲਕੁਲ।
ਤੇ ਸਾਡੇ ਕੋਲੇ ਬਹੁਤ ਸਾਰੇ ਮੁੰਡੇ ਇਹੋ ਜਿਹੇ ਵੀ ਨੇ ਜਿਹੜੇ ਉੱਧਰੋਂ ਮੁੜ ਕੇ ਆ ਕੇ ਇੱਧਰ ਕੰਮ ਕਰ ਕਰਕੇ ਕਾਮਯਾਬ ਹੋ ਗਏ। ਅਸੀਂ ਉਹਨਾਂ ਨੂੰ ਮਿਲਾਵਾਂਗੇ। ਇੱਕ ਤਾਂ ਤੁਹਾਡੇ ਇਲਾਕੇ ਦੇ ਮੁੰਡੇ ਨੇ ਰਾਪੁਰ ਮਾਖਾ ਦੇ, ਜਿਨ੍ਹਾਂ ਨੇ ਪੰਜ ਆਏ ਖੋਲਿਆ ਹੋਇਆ ਉੱਥੇ,
ਹਾਂਜੀ, ਲਹਿਰਾ ਬੇਗਾ।
ਹਾਂ ਲਹਿਰੇ ਬੇਗਾ ਹੈ ਨਾ, ਵਾਟਰ ਪਾਰਕ। ਚਾਰ ਮੁੰਡੇ ਬੁਰਜ ਹਰੀ ਦੇ ਨੇ ਹੈਨਾ, ਤੇ ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਹੈ ਤੇ ਉਹਨਾਂ ਨੂੰ ਮਿਲਾਵਾਂਗੇ। ਉਹ ਜਦੋਂ ਕਹਿਣਗੇ ਨਾ ਉਹਨਾਂ ਨੂੰ ਕਿ ਕੋਈ ਗੱਲ ਨਹੀਂ, ਅਸੀਂ ਵੀ ਅਹੀਂ ਆਏ ਹੋਏ ਆ ਬਾਹਰੋਂ ਮੁੜ ਕੇ, ਆਜੋ ਆਪਾਂ ਇੱਥੇ ਕੰਮ ਕਰੀਏ। ਉਹ ਸਾਢੇ ਪੰਜ ਸੌ ਮੁੰਡੇ ਨੂੰ ਕੰਮ ਦੇ ਰਹੇ ਨੇ ਇਸ ਵਕਤ, ਜਿਹੜੇ ਮੁੰਡੇ ਸੱਤ ਛੇ ਸੱਤ ਪਾਰਟਨਰ ਨੇ। ਤੇ ਸੋ ਇੱਥੇ ਅਸੀਂ ਉਹਨਾਂ ਨੂੰ ਓਪਰਚੁਨਿਟੀਜ਼ ਦੇਵਾਂਗੇ। ਜੇ ਕੋਈ ਉਹਨਾਂ ਚੋਂ ਟੈਸਟ ਪਾਸ ਕਰਨਾ ਚਾਹੁੰਦਾ, ਕੋਈ ਪਟਵਾਰੀ ਦਾ, ਕੋਈ ਡੀਐਸਪੀ ਦਾ, ਕੋਈ ਕਿਸੇ ਐਸਡੀਓ ਦਾ ਕੰਪੀਟੀਸ਼ਨ ਦਾ ਟੈਸਟ ਪਾਸ ਕਰਨਾ ਚਾਹੁੰਦਾ, ਪਾਸ ਕਰੇ, ਨੌਕਰੀ ਮਿਲੂਗੀ। ਸੋ ਅਸੀਂ ਉਹਨਾਂ ਨੂੰ ਕੋਈ ਐਦਾਂ ਡਿਪਰੈਸ਼ਨ 'ਚ ਨਹੀਂ ਜਾਣ ਦਿੰਦੇ। ਆਪ ਸਾਡੇ ਧੀਆਂ ਪੁੱਤ ਨੇ, ਕੋਈ ਗੱਲ ਨਹੀਂ, ਸਿਸਟਮ ਤੋਂ ਰੁੱਸ ਕੇ ਗਏ ਹੋਣਗੇ ਨਾ, ਕਿਹਦਾ ਜੀ ਕਰਦਾ ਧਰਤੀ ਛੱਡਣ ਨੂੰ ਜੀ।
ਜਿਵੇਂ ਵਿਰੋਧੀ ਧਿਰ ਇਹ ਕਹਿ ਰਿਹਾ ਕਿ ਆਉਣ ਵਾਲੇ ਮੁੱਖ ਮੰਤਰੀ ਜਿਹੜੇ ਆ ਕੇਜਰੀਵਾਲ ਸਾਹਿਬ ਮਿਲ- ਬਣਨਗੇ।
ਐਦਾਂ ਦੀ ਗੱਲ ਹੋ ਸਕਦੀ ਹੈ? ਪਹਿਲਾਂ ਜੋ ਵੀ ਮੂੰਹ ਚ ਆਉਂਦਾ ਕਹਿੰਦੇ, ਇਹ ਤਾਂ ਉਦੋਂ ਪਹਿਲਾਂ ਵੀ ਕਹਿੰਦੇ ਸੀ, ਉਦੋਂ ਪਹਿਲਾਂ ਵੀ ਕਹਿੰਦੇ ਸੀ। ਕੇਜਰੀਵਾਲ ਸਾਡੇ ਨੈਸ਼ਨਲ ਕਨਵੀਨਰ ਨੇ, ਉਹ ਰਾਸ਼ਟਰੀ ਪਾਰਟੀ ਦੇ ਨੇਤਾ ਨੇ, ਠੀਕ ਹੈ ਨਾ? ਪੂਰਾ ਦੇਸ਼ ਉਹਨਾਂ ਨੇ ਪਾਰਟੀ ਦੇ ਨਾਲ ਚਲਾਉਣਾ, ਠੀਕ ਹੈ ਨਾ? ਉਹਨਾਂ ਦਾ ਕਦੇ ਗੁਜਰਾਤ 'ਚ, ਕਦੇ ਉਹਨਾਂ ਦਾ ਬਣਦਾ ਪ੍ਰੋਗਰਾਮ, ਕਦੇ ਛੱਤੀਸਗੜ੍ਹ, ਕਦੇ ਮੱਧ ਪ੍ਰਦੇਸ਼। ਸੋ ਇਦਾਂ ਦੀ ਕਿਹੜੀ ਕੋਈ ਇਹ ਸਾਰਾ ਜਿਹੜਾ ਚੱਲਦੇ ਨੇ ਰਿਊਮਰ ਜੀ, ਹੈ ਨਾ। ਤਿੰਨ ਚਾਰ ਦੇ ਅੱਜ ਮੈਨੂੰ ਫੋਨ ਆਇਆ, ਕਹਿੰਦੇ ਤੁਹਾਡਾ ਬਰਥਡੇ ਅੱਜ। ਲੈ ਮੈਂ ਕਿਹਾ ਕਿੱਥੇ ਹੈ? ਕਹਿੰਦੇ ਜੀ ਨੈੱਟ ਤੇ ਦੇਖਿਆ। ਮੈਂ ਕਿਹਾ ਯਾਰ ਘੱਟੋ ਘੱਟ ਸਾਲ 'ਚ ਇੱਕ ਅੱਧੀ ਵਾਰੀ ਇੱਕ ਤਾਂ ਚਲੋ ਚੱਲ ਜਾਂਦਾ, ਚਾਰ ਪੰਜ ਤਾਂ ਬਰਥਡੇ ਨਾ ਕਰਿਆ ਕਰੋ, ਹੈ ਨਾ। ਇੱਕ ਇੱਕ ਬਰਥਡੇ ਤਾਂ ਹੁੰਦਾ ਹੀ ਹੈ ਸਾਲ 'ਚ। ਸੋ ਇੱਥੇ ਉਹੀ ਅਫਵਾਹਾਂ ਫੈਲਾਉਂਦੇ ਰਹਿੰਦੇ ਨੇ, ਕੋਈ ਇੱਦਾਂ ਦੀ ਗੱਲ।